ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਦ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ, ਦੁੱਖਾਂ ਦਾ ਨਾਸ਼ ਹੁੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਦੱਸਦੇ ਹਨ ਕਿ ਬਾਣੀ ਪੜ੍ਹਿਆਂ ਆਤਮਿਕ ਸੁੱਖ ਪ੍ਰਾਪਤ ਹੁੰਦੇ ਆ। ਖਾਲਸਾ ਜੀ, ਸੰਸਾਰਿਕ ਸੁੱਖਾਂ ਦੇ ਵਿੱਚ ਤ੍ਰਿਪਤੀ ਆ ਜਾਂਦੀ ਹੈ। ਜਿਹੜਾ ਬੰਦਾ ਖਾਲਸਾ ਜੀ ਇੱਕੋ ਮੰਗ ਦੇ ਪਿੱਛੇ ਪਿਆ ਹੈ, ਮਾਇਆ ਪਿੱਛੇ ਜਾਂ ਸੰਸਾਰਿਕ ਸੁੱਖਾਂ ਪਿੱਛੇ, ਉਹਦੇ ਮਨ ਨੂੰ ਖਾਲਸਾ ਜੀ ਰੱਜ ਆ ਜਾਂਦਾ ਹੈ ਇਹ ਬਾਣੀ ਦਾ ਸਿਮਰਨ ਅਭਿਆਸ ਕੀਤਿਆਂ। ਸੋ ਇਹ ਬਾਣੀ ਕਲਿਆਣਕਾਰੀ ਹੈ, ਕਲਿਆਣ ਕਰਨ ਵਾਲੀ ਹੈ, ਚਿੰਤਾਵਾਂ ਝੂਰਿਆਂ ਨੂੰ ਦੂਰ ਕਰਨ ਵਾਲੀ ਹੈ। ਸੋ ਇਸ ਕਰਕੇ ਗੁਰਮੁਖੋ, ਇਹ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਆ ਕਿ ਭਾਈ ਇਹ ਮਨ ਦੀ ਖੋਜ ਕਰੋ। ਇਹ ਬਾਣੀ ਇਹੀ ਗੱਲ ਆਖਦੀ ਹੈ ਖਾਲਸਾ ਜੀ, ਇਸ ਮਨ ਕੋ ਕੋਈ ਖੋਜੋ ਭਾਈ, ਹੇ ਭਾਈ ਕੋਈ ਇਸ ਮਨ ਵੱਲ ਧਿਆਨ ਦੇਵੋ, ਇਹ ਮਨ ਦੀ ਕੋਈ ਖੋਜ ਕਰੋ। ਤਨ ਛੂਟੇ ਮਨ ਕਹਾ ਸਮਾਈ, ਜਦੋਂ ਇਹ ਸਰੀਰ ਨਾਲੋਂ ਵਿਛੜ ਜਾਂਦਾ ਹੈ ਤੇ ਮਨ ਕਿੱਥੇ ਜਾ ਕੇ ਟਿਕਦਾ ਹੈ। ਸੋ ਖਾਲਸਾ ਜੀ ਮਹਾਰਾਜ ਕਹਿੰਦੇ ਆ ਭਾਈ ਮਨ ਦੀ ਖੋਜ ਕਰੋ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਹਾਰਾਜ ਕਹਿੰਦੇ ਆਪਣੇ ਆਪੇ ਦੀ ਪਛਾਣ ਕਰੋ ਗੁਰਮੁਖੋ, ਆਪਣੇ ਵੱਲ ਝਾਤ ਮਾਰੋ, ਆਪਣੇ ਸਰੀਰ ਵੱਲ ਵੇਖੋ, ਇਹ ਸੋਚੋ ਵਿਚਾਰੋ ਵੀ ਜਿਹੜੇ ਹੋਰ ਸਰੀਰ ਸਾਡੇ ਘਰਾਂ ਦੇ ਵਿੱਚ ਆਏ ਉਹਨਾਂ ਦੇ ਨਾਲ ਕੀ ਬਣਿਆ ਸੀ ਤੇ ਸਾਡੇ ਨਾਲ ਕੀ ਬਣਿਆਗਾ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਾਇਆ ਵੱਲ ਜਿਨ੍ਹਾਂ ਦੀ ਸੁਰਤ ਲੱਗੀ ਰਹਿੰਦੀ ਹੈ ਤੇ ਖਾਲਸਾ ਜੀ ਉਹ ਮਨ ਆਪਣੇ ਸਰੀਰ ਵਿੱਚ ਨਹੀਂ ਵੇਖ ਸਕਦਾ, ਆਪਣੇ ਸਰੀਰ ਨੂੰ ਨਹੀਂ ਵੇਖ ਸਕਦਾ, ਆਪਣੇ ਉੱਤੇ ਆਉਣ ਵਾਲੀ ਖਾਲਸਾ ਜੀ ਮੌਤ ਨੂੰ ਨਹੀਂ ਵੇਖ ਸਕਦਾ, ਕਿਉਂਕਿ ਉਹਦਾ ਧਿਆਨ ਜਿਹੜਾ ਹੈ ਸੰਸਾਰਿਕ ਪਦਾਰਥਾਂ ਵੱਲ ਹੀ ਖਾਲਸਾ ਜੀ ਲੱਗਾ ਹੋਇਆ ਹੈ। ਤੇ ਜਿਹੜਾ ਮਹਾਰਾਜ ਕਹਿੰਦੇ ਮਨੁੱਖ ਨੂੰ ਜਿਹੜਾ ਜਿਹੜਾ ਆਤਮਾ ਹੈ ਖਾਲਸਾ ਜੀ, ਉਹਨੂੰ ਜੰਮਣ ਮਰਨ ਦੇ ਗੇੜ ਵਿੱਚ ਪੈਣਾ ਪੈਂਦਾ, ਉਹਨੂੰ ਕਿਵੇਂ ਛਡਾ ਸਕਦੇ ਹਾਂ, ਕੀ ਕਰੀਏ ਕਿ ਖਾਲਸਾ ਜੀ ਇਹ ਮਨ ਦਾ ਭੇਦ ਆ ਜਾਵੇ। ਮਹਾਰਾਜ ਕਹਿੰਦੇ ਇਸ ਮਨ ਕਾ ਕੋਈ ਜਾਣੈ ਜਾਣੈ ਭੇਉ, ਕਿ ਜੋ ਮਨੁੱਖ ਇਸ ਮਨ ਦੇ ਭੇਦ ਨੂੰ ਜਾਣ ਲੈਂਦਾ ਹੈ, ਇਹ ਮਨ ਲੀਨ ਭਏ ਸੁਖਦੇਵ। ਤੇ ਖਾਲਸਾ ਜੀ ਉਹ ਇਸ ਮਨ ਦੇ ਰਾਹੀਂ ਅੰਤਰ ਆਤਮੇ ਲੀਨ ਹੋ ਜਾਂਦਾ ਹੈ, ਉਹ ਪਰਮੇਸ਼ਰ ਸੁਖਦੇਵ ਭਾਵ ਸੁੱਖਾਂ ਦੇ ਦਾਤੇ ਦਾ ਹੀ ਰੂਪ ਹੋ ਜਾਂਦਾ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੋ ਆਪ ਇੱਕ ਹੈ ਤੇ ਸਾਰੇ ਸਰੀਰਾਂ ਵਿੱਚ ਮੌਜੂਦ ਮੌਜੂਦ ਹੈ, ਉਹਦੀ ਸੋਝੀ ਆ ਜਾਂਦੀ ਹੈ। ਜੀਉ ਏਕ ਅਰ ਸਗਲ ਸਰੀਰਾ, ਇਸ ਮਨ ਕੋ ਰਵ ਰਹੇ ਕਬੀਰਾ। ਕਬੀਰ ਜੀ ਕਹਿੰਦੇ ਸਰਬ ਵਿਆਪਕ ਜਿਹੜਾ ਪਰਮੇਸ਼ਰ ਹੈ, ਭਾਵ ਪਰਮਾਤਮਾ ਹੈ ਖਾਲਸਾ ਜੀ, ਮਨ ਉਹਦਾ ਸਿਮਰਨ ਕਰਨ ਲੱਗ ਪੈਂਦਾ, ਫਿਰ ਸੋਝੀ ਆਉਂਦੀ ਹੈ। ਸੋ ਆਪਣੇ ਮਨ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਨਾਲ ਜੋੜੀਏ, ਫਿਰ ਸਾਨੂੰ ਆਪਣੇ ਮਨ ਦੀ ਸਮਝ ਆਵੇਗੀ ਵੀ ਇਹ ਕੀ ਕਰਦਾ ਫਿਰਦਾ।
ਨਹੀਂ ਤੇ ਖਾਲਸਾ ਜੀ ਅਚੰਚਲ ਮਤ ਮਨ ਜਿਹੜਾ ਹੈ ਇਹ ਸਾਨੂੰ ਭਟਕਣਾ ਦੇ ਵਿੱਚ ਪਾਉਂਦਾ ਹੈ, ਜੰਮਣ ਮਰਨ ਦੇ ਗੇੜ ਵਿੱਚ ਪਾਉਂਦਾ ਹੈ। ਸਾਡੇ ਮੁਖ ਤੋਂ ਇੱਕੋ ਗੱਲ ਹੀ ਨਿਕਲਦੀ ਹੈ ਇਸ ਮਨ ਕਰਕੇ ਵੀ ਸਾਨੂੰ ਸੁੱਖ ਮਿਲੇ। ਪਰ ਮਹਾਰਾਜ ਕਹਿੰਦੇ ਸੁੱਖ ਮੰਗਤ ਦੁੱਖ ਆਗੈ ਆਵੈ, ਸੋ ਸੁੱਖ ਹਮਹੂ ਨਾ ਮੰਗਿਆ ਪਾਵੈ। ਕਹਿੰਦੇ ਮੈਨੂੰ ਉਸ ਸੁੱਖ ਦੀ ਕੋਈ ਲੋੜ ਨਹੀਂ ਹੈ ਜਿਹਦੇ ਕਰਕੇ ਮੈਨੂੰ ਦੁੱਖ ਮਿਲਣ। ਤੇ ਖਾਲਸਾ ਜੀ ਇਵੇਂ ਹੁੰਦਾ ਜਿਵੇਂ ਆਪਾਂ ਜਿਹੜੀ ਚੀਜ਼ ਨੂੰ ਸਾਨੂੰ ਲੱਗਦਾ ਇਹ ਸੁੱਖ ਹੈ, ਪਰ ਮਹਾਰਾਜ ਕਹਿੰਦੇ ਭਾਈ ਉਹ ਦੁੱਖ ਹੈ, ਤੈਨੂੰ ਵਾਹਿਗੁਰੂ ਜੀ ਨਾਲੋਂ ਵਿਛਾ ਵਿਛੋੜ ਦੇਵੇਗਾ ਤੇ ਉਹਦਾ ਤੈਨੂੰ ਦੁੱਖ ਹੀ ਫਿਰ ਤੇਰੇ ਸਰੀਰ ਨੂੰ ਲੱਗਣਾ, ਤੈਨੂੰ ਦੁੱਖ ਝੋਰਾ ਹੀ ਲੱਗਣਾ। ਜਿਹੜੇ ਸੁੱਖ ਨੂੰ ਤੂੰ ਮੰਗਦਾ ਫਿਰਦਾ। ਹੁਣ ਮੰਨ ਲਓ ਕਿਸੇ ਨੇ ਬਹੁਤ ਖਾਲਸਾ ਜੀ ਰੱਬ ਕੋਲੋਂ ਮਾਇਆ ਮੰਗੀ, ਉਹਨੂੰ ਰੱਬ ਜੀ ਨੇ ਮਾਇਆ ਦੇ ਵੀ ਦਿੱਤੀ, ਬਹੁਤ ਬੇਅੰਤ ਭੰਡਾਰੇ ਭਰ ਦਿੱਤੇ। ਫਿਰ ਖਾਲਸਾ ਜੀ ਉਹਨੂੰ ਝੋਰਾ ਲੱਗ ਜਾਂਦਾ ਵੀ ਇਹ ਮਾਇਆ ਜਿਹੜੀ ਹੈ ਇਹ ਮੇਰੀ ਕੋਈ ਖੋਹ ਨਾ ਲਵੇ, ਮੇਰਾ ਕੋਈ ਨੁਕਸਾਨ ਨਾ ਹੋਵੇ, ਮੈਂ ਲੁੱਟਿਆ ਨਾ ਜਾਵਾਂ, ਮੈਨੂੰ ਚੋਰ ਨਾ ਪੈ ਜਾਣ। ਫਿਰ ਉਸ ਮਾਇਆ ਕਰਕੇ ਖਾਲਸਾ ਜੀ ਹਉਮੈ ਵੱਧਦੀ ਹੈ, ਹੰਕਾਰ ਵੱਧਦਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਸਾਰੇ ਵੱਧ ਜਾਂਦੇ, ਈਰਖਾ ਦਵੈਸ਼ ਵੱਧ ਜਾਂਦੀ, ਜਿਹਦੇ ਕਰਕੇ ਸਾਡੀ ਆਤਮਾ ਨੂੰ ਦੁੱਖ ਲੱਗਦਾ ਹੈ। ਸੋ ਐਸਾ ਸੁੱਖ ਜਿਹੜਾ ਹੈ ਖਾਲਸਾ ਜੀ ਉਹ ਕੋਈ ਵੀ ਨਹੀਂ ਮੰਗਣਾ ਚਾਹੁੰਦਾ, ਪਰ ਸਾਨੂੰ ਇਸ ਚੀਜ਼ ਦੀ ਸਮਝ ਨਹੀਂ ਹੈ। ਸੋ ਇਸ ਕਰਕੇ ਭਗਤ ਜੀ ਭਗਤ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਆ ਕਿ ਭਾਈ ਇਹ ਤਨ ਦਾ ਤੇ ਧਨ ਦਾ ਕਾਹਦਾ ਗਰਬ ਹੈ, ਕੀ ਮਾਣ ਇਹਦਾ ਕਰਨਾ ਹੈ ਖਾਲਸਾ ਜੀ, ਕਿਉਂਕਿ ਇਹ ਖਤਮ ਹੋਣ ਵਾਲੇ ਹਨ। ਤਨ ਨੇ ਵੀ ਖਤਮ ਹੋ ਜਾਣਾ, ਧਨ ਨੇ ਵੀ ਖਤਮ ਹੋ ਜਾਣਾ। ਇਸ ਤਨ ਧਨ ਕੋ ਕਿਆ ਗਰਬੀਆ। ਕਹਿੰਦੇ ਇਹ ਧਨ ਦਾ ਤੇ ਇਹ ਇਹ ਤਨ ਭਾਵ ਸਰੀਰ ਦਾ ਤੇ ਧਨ ਦਾ ਭਾਵ ਪੈਸੇ ਧੇਲੇ ਦਾ ਕਾਹਦਾ ਮਾਣ ਹੈ। ਰਾਮ ਨਾਮ ਕਾਹੇ ਨਾ ਦ੍ਰਿੜੀਆ, ਪ੍ਰਭੂ ਦਾ ਨਾਮ ਕਿਉਂ ਨਹੀਂ ਸਿਮਰਦੇ ਬੰਦਿਓ? ਵਾਹਿਗੁਰੂ ਜੀ ਦਾ ਨਾਮ ਸਿਮਰੋ ਜਿਹਨੇ ਖਤਮ ਨਹੀਂ ਹੋਣਾ, ਜਿਹੜਾ ਸਦਾ ਅਬਿਨਾਸੀ ਰਾਇਆ ਹੈ ਖਾਲਸਾ ਜੀ। ਇਹ ਤਨ ਨੇ ਨਾਸ ਹੋ ਜਾਣਾ, ਕੋਈ ਬਿਮਾਰੀ ਲੱਗ ਗਈ ਤਾਂ ਨਾਸ ਹੋ ਜਾਣਾ, ਕੋਈ ਦੁੱਖ ਝੋਰਾ ਲੱਗ ਗਿਆ ਤਾਂ ਨਾਸ ਹੋ ਜਾਣਾ, ਕੋਈ ਸੱਟ ਲੱਗ ਗਈ ਤਾਂ ਨਾਸ ਹੋ ਜਾਣਾ, ਉਮਰ ਭੋਗੀ ਗਈ ਤਾਂ ਨਾਸ ਹੋ ਜਾਣਾ, ਸਵਾਸੇ ਮੁੱਕ ਗਏ ਤਾਂ ਵੀ ਨਾਸ ਹੋ ਜਾਣਾ। ਤੇ ਇਹ ਜਿਹੜਾ ਧਨ ਹੈ ਖਾਲਸਾ ਜੀ ਪਤਾ ਨਹੀਂ ਕਿਹੜੇ ਵੇਲੇ ਤੁਹਾਡੀ ਜੇਬ ਵਿੱਚੋਂ ਨਿਕਲ ਕੇ ਦੂਜੇ ਦੀ ਜੇਬ ਵਿੱਚ ਚਲ ਜਾਣਾ। ਪਤਾ ਨਹੀਂ ਇਹ ਤੁਹਾਡੇ ਘਰ ਕੋਠੀ ਮਾਲਕ ਕਿੰਨੇ ਬਣ ਜਾਣਾ, ਤੁਹਾਡੇ ਪੈਸੇ ਦਾ ਕਿੰਨੇ ਮਾਲਕ ਬਣ ਜਾਣਾ, ਕਿਸੇ ਨੂੰ ਕੀ ਪਤਾ ਹੈ। ਇਸ ਕਰਕੇ ਇਹਦਾ ਮਾਣ ਨਹੀਂ ਕਰਨਾ ਚਾਹੀਦਾ, ਨਾ ਸਰੀਰ ਦਾ ਨਾ ਖਾਲਸਾ ਜੀ ਧਨ ਦਾ। ਇਹ ਜਿਹੜੇ ਮਾਣ ਹਨ ਇਹ ਖਾਲਸਾ ਜੀ ਨਰਕਾਂ ਦੇ ਭਾਗੀ ਬਣਾਉਂਦੇ ਹਨ। ਬਾਬਾ ਜੀ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਜਿਹ ਜਿਹ ਸਿਰ ਰਚ ਰਚ ਬਾਂਧਤ ਪਾਗ, ਕਹਿੰਦੇ ਜਿਹੜੇ ਸਿਰ ਉੱਤੇ ਤੂੰ ਸਵਾਰ ਸਵਾਰ ਕੇ ਪੱਗਾਂ ਬੰਨ੍ਹਦਾ ਨਾ, ਬੜੀ ਆਪਣੇ ਸਰੀਰ ਨੂੰ ਸਵਾਰਦਾ, ਸੋ ਸਿਰ ਚੁੰਚ ਸਵਾਰੇ ਕਾਂਗ। ਮਹਾਰਾਜ ਦੇ ਬਚਨ ਆਉਂਦੇ ਇਵੇਂ ਕਰਕੇ ਵਿਸਰਦਾ ਹੋਵਾਂ ਤੇ ਮਾਫੀ ਚਾਹੁੰਦਾ ਹਾਂ ਕਿ ਮੌਤ ਆਉਣ ਤੇ ਖਾਲਸਾ ਜੀ ਉਹ ਜਿਹੜਾ ਸਿਰ ਹੁੰਦਾ ਉਹਦੇ ਵਿੱਚ ਕਾਂ ਠੂੰਗੇ ਮਾਰਦੇ ਆ, ਕਾਂ ਫਿਰ ਚੁੰਝਾਂ ਦੇ ਨਾਲ ਖਾਲਸਾ ਜੀ ਮਾਸ ਲੱਭ ਕੱਢ ਕੱਢ ਖਾਂਦੇ ਆ। ਇਸ ਕਰਕੇ ਇਹ ਸਰੀਰ ਦਾ ਕਾਹਦਾ ਮਾਣ ਹੈ, ਰੱਬ ਦਾ ਨਾਂ ਹੀ ਜਪਣਾ ਚਾਹੀਦਾ ਹੈ ਭਲਿਓ।
ਉਸ ਦਾਤੇ ਵਾਹਿਗੁਰੂ ਜੀ ਦਾ ਹੀ ਭੈ ਖਾਣਾ ਚਾਹੀਦਾ ਹੈ ਜਿਹਨੇ ਤਨ ਨੂੰ ਸਾਜਿਆ ਹੈ। ਤੇ ਖਾਲਸਾ ਜੀ ਕਹਿੰਦੇ ਹਨ, ਕਹਿਤ ਕਬੀਰ ਸੁਨੋ ਮਨ ਮੇਰੇ। ਬਾਬਾ ਜੀ ਬਾਬਾ ਕਬੀਰ ਸਾਹਿਬ ਜੀ ਮਹਾਰਾਜ ਕਹਿੰਦੇ ਆ ਕਿ ਮੇਰੇ ਮਨਾ ਸੁਣ ਲੈ, ਇਹ ਗੱਲਾਂ ਮਹਾਰਾਜ ਦੇ ਬਚਨ ਸੁਣ ਲੈ, ਇਹੀ ਹਵਾਲ ਹੋਏਗੇ ਤੇਰੇ, ਇਹੀ ਹਾਲ ਤੇਰੇ ਨਾਲ ਹੋਣਾ ਹੈ, ਏਦਾਂ ਹੀ ਤੇਰੇ ਨਾਲ ਹੋਣਾ, ਤੇਰੇ ਤਨ ਨੇ ਤੇ ਧਨ ਨੇ ਖਤਮ ਹੋ ਜਾਣਾ ਜਿਹਦੇ ਪਿੱਛੇ ਲੱਗ ਕੇ ਤੂੰ ਆਕੜਾਂ ਕਰਦਾ। ਇਹ ਤੇਰੇ ਨਾਲ ਨਹੀਂ ਜਾਣਾ ਜਿਹਨੂੰ ਤੂੰ ਮਨੇਰੇ ਉੱਠ ਉੱਠ ਕੇ ਜਿਹਦੇ ਬਾਰੇ ਕਹਿਣਾ ਵੀ ਨਾ ਜੀ, ਜਦੋਂ ਕੋਈ ਤੈਨੂੰ ਕਹਿੰਦਾ ਕਿ ਵਾਹਿਗੁਰੂ ਜੀ ਦਾ ਨਾਮ ਜਪਿਆ ਕਰ, ਰਾਮ ਰਾਮ ਆਖਿਆ ਕਰ, ਅੱਲਾ ਅੱਲਾ ਆਖਿਆ ਕਰ, ਉਦੋਂ ਤੂੰ ਉਹਨੂੰ ਟਿਕਾ ਕੇ ਇੱਕ ਗੱਲ ਕਹਿੰਦਾ, ਮੇਰੇ ਕੋਲ ਕਿੱਥੇ ਸਮਾਂ, ਮੈਂ ਤੇ ਭਾਈ ਕੰਮ ਕਾਜ ਕਰਦਾ, ਆਪਣੇ ਬੱਚੇ ਪਾਲਦਾ, ਆਪਣੇ ਕੰਮ ਤੇ ਜਾਣਾ, ਮੇਰੇ ਕੋਲ ਕਿੱਥੇ ਸਮਾਂ ਵਾਹਿਗੁਰੂ ਵਾਹਿਗੁਰੂ ਕਹਿਣ ਦਾ। ਪਰ ਕਹਿੰਦੇ ਜਦੋਂ ਖਾਲਸਾ ਜੀ ਇਹ ਖੇਡ ਵਰਤ ਜਾਂਦੀ ਹੈ, ਉਦੋਂ ਜਿਹੜਾ ਤਨ ਹੈ, ਜਿਹੜਾ ਭਜਾਈ ਫਿਰਦੇ ਹਾਂ, ਜਿਹਨੂੰ ਟਾਈਮ ਨਾਲ ਉਠਾਉਂਦੇ ਹਾਂ, ਕੰਮ ਤੇ ਲਾਉਂਦੇ ਹਾਂ, ਉਹ ਵੀ ਨਾਸ ਹੋ ਜਾਣਾ, ਤੇ ਜਿਹਦੇ ਕਰਕੇ ਸਰੀਰ ਨੂੰ ਲਾਉਂਦੇ ਪੈਸਾ ਕਮਾਉਣ ਵਾਸਤੇ, ਉਹ ਵੀ ਨਾਸ ਹੋ ਜਾਣਾ। ਤੇ ਹੁਣ ਲੋੜ ਸੀ ਉੱਥੇ ਵਾਹਿਗੁਰੂ ਜੀ ਦੇ ਸਿਮਰਨ ਦੀ, ਉਹ ਅਸੀਂ ਕੀਤਾ ਹੀ ਨਹੀਂ, ਉਹ ਸਾਡੇ ਕੋਲ ਧਨ ਹੈ ਹੀ ਨਹੀਂ। ਤੇ ਖਾਲਸਾ ਜੀ ਫਿਰ ਸਾਡੇ ਪੱਲੇ ਪੈ ਜਾਂਦੀ ਆ ਭਟਕਣਾ, ਤੇ ਭਟਕਣਾ ਵੀ ਕੋਈ ਮਾੜੀ ਮੋਟੀ ਛੋਟੀ ਨਹੀਂ, ਚੁਰਾਸੀ ਲੱਖ ਜੂਨ ਦੀ ਭਟਕਣਾ ਪੈ ਜਾਂਦੀ ਹੈ, ਲੱਖਾਂ ਕਰੋੜਾਂ ਸਾਲਾਂ ਦੀ ਖਾਲਸਾ ਭਟਕਣਾ ਬਲ ਗਲ ਪੈ ਜਾਂਦੀ ਹੈ। ਸੋ ਜਿਹੜੀ ਗੱਲ ਦੀ ਮਹਾਰਾਜ ਸਾਨੂੰ ਸੋਝੀ ਦੇ ਰਹੇ ਆ, ਸਾਨੂੰ ਉਹ ਸੋਝੀ ਲੈਣੀ ਚਾਹੀਦੀ ਹੈ। ਸਾਨੂੰ ਇਹ ਬਾਣੀ ਦੇ ਵਿੱਚੋਂ ਮੱਤ ਲੈਣੀ ਚਾਹੀਦੀ ਹੈ ਕਿ ਸਾਡੇ ਸਤਿਗੁਰੂ ਸਾਨੂੰ ਕੀ ਕਹਿ ਰਹੇ ਆ। ਜੇ ਖਾਲਸਾ ਜੀ ਕਿਸੇ ਦਾ ਦੋ ਰੋਟੀਆਂ ਨਾਲ ਸਰਦਾ ਹੈ, ਉਹਨੂੰ ਕੀ ਲੋੜ ਹੈ ਦਸਾਂ ਦਿਨਾਂ ਦਾ ਅੰਨ ਇਕੱਠਾ ਕਰਨ ਦੀ? ਕਿਉਂਕਿ ਉਹ ਕੀਤਾ ਹੋਇਆ ਇਕੱਠਾ ਕੀਤਾ ਹੋਇਆ ਅੰਨ ਕੀ ਪਤਾ ਸਾਡੇ ਮੁੱਖ 'ਚ ਜਾਣਾ ਕਿ ਨਹੀਂ ਜਾਣਾ। ਸੋ ਇਸ ਕਰਕੇ ਖਾਲਸਾ ਜੀ ਸਾਨੂੰ ਇਹ ਗੱਲ ਦੀ ਸਮਝ ਲੈਣੀ ਚਾਹੀਦੀ ਹੈ ਕਿ ਮਹਾਰਾਜ ਕਹਿੰਦੇ ਆ ਵੀ ਭਾਈ ਤੂੰ ਵਾਹਿਗੁਰੂ ਜੀ ਦਾ ਨਾਮ ਕਾ ਸਿਮਰ, ਤੈਨੂੰ ਉਹ ਪਾਲਣ ਵਾਲਾ ਹੈ, ਤੇਰੇ ਸਭੇ ਕਾਜ ਸਵਾਰਨ ਵਾਲਾ ਹੈ। ਪਰ ਕਿਵੇਂ ਵਿਸ਼ਵਾਸ ਆਵੇ, ਵਿਸ਼ਵਾਸ ਨਹੀਂ ਆਉਂਦਾ ਨਾ। ਲੋਕੀ ਆਖਦੇ ਆ ਵੀ ਕਿੱਥੇ ਵਾਹਿਗੁਰੂ ਵਾਹਿਗੁਰੂ ਕਰਨ ਨਾਲ ਕੀ ਹੋਊਗਾ। ਸੋ ਪਰ ਗੁਰੂਆਂ ਕੀ ਜਿਹੜੀ ਬਾਣੀ ਹੈ, ਗੁਰੂ ਕੇ ਜਿਹੜੇ ਬਚਨ ਹਨ, ਉਹ ਸਦਾ ਸਦੀਵੀ ਸੱਤ ਹਨ। ਮਹਾਰਾਜ ਕਹਿੰਦੇ ਜੇ ਤੈਨੂੰ ਦੁੱਖ ਨੇ, ਤੈਨੂੰ ਕੋਈ ਰੋਗ ਚਿੰਬੜ ਗਿਆ ਹੈ, ਤੂੰ ਅੰਮ੍ਰਿਤ ਵੇਲੇ ਕੇਸੀ ਇਸ਼ਨਾਨ ਕਰ, ਚੌਂਕੜਾ ਮਾਰ ਕੇ ਵਾਹਿਗੁਰੂ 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 ਸਿਮਰਨ ਕਰ। ਉਹ ਸਿਮਰਨ ਦੀ ਬਰਕਤ ਦੇ ਨਾਲ ਕੀ ਹੋਊਗਾ? ਤੇਰਾ ਦੁੱਖ ਦੂਰ ਹੋ ਜਾਊਗਾ, ਰੋਗ ਤੇਰਾ ਦੂਰ ਹੋ ਜਾਊਗਾ, ਕਿਉਂਕਿ ਸਰਬ ਰੋਗ ਕਾ ਔਖਦ ਨਾਮ, ਸਾਰਿਆਂ ਰੋਗਾਂ ਦੀ ਇੱਕੋ ਇੱਕ ਦਵਾਈ ਹੈ ਵਾਹਿਗੁਰੂ ਜੀਆਂ ਦਾ ਨਾਮ। ਤੇ ਜਿਨ੍ਹਾਂ ਨੇ ਇਸ ਨਾਮ ਨੂੰ ਸਿਮਰਿਆ ਹੈ, ਉਹ ਖਾਲਸਾ ਜੀ ਜਨਮਾਂ ਜਨਮਾਂਤਰਾਂ ਦੇ ਰੋਗ ਵੀ ਉਹਨਾਂ ਦੇ ਮਿਟ ਗਏ ਹਨ, ਇਹ ਸਰੀਰ ਦੇ ਤੇ ਮਿਟਣੇ ਹੀ ਸੀਗੇ। ਸੋ ਮਹਾਰਾਜ ਕਹਿੰਦੇ ਰਾਮ ਕਹਿਤ ਜਨ ਕਸ ਨਾ ਤਰੇ, ਜਿਹੜਾ ਵਾਹਿਗੁਰੂ ਜੀ ਦਾ ਨਾਮ ਹੈ ਉਹਨੂੰ ਜਪ ਕੇ ਬੰਦਾ ਕਿਉਂ ਨਹੀਂ ਤਰੂਗਾ? ਦੇਵਾ ਪਾਹਨ ਤਾਰੀਅਲੇ, ਉਹ ਪਰਮੇਸ਼ਰ ਦੇ ਨਾਮ ਦੇ ਨਾਲ ਤੇ ਪੱਥਰ ਤਰ ਜਾਂਦੇ ਹਨ ਖਾਲਸਾ ਜੀ, ਜਿਹੜੇ ਪੱਥਰਾਂ ਦੀ ਇਹ ਗੱਲ ਹੀ ਨਹੀਂ ਹੈ ਕਿ ਉਹ ਪਾਣੀ ਤੇ ਤਰ ਸਕਣ, ਕਿਉਂਕਿ ਉਹਨਾਂ ਦਾ ਖਾਲਸਾ ਜੀ ਇਹ ਸੁਭਾਅ ਹੀ ਨਹੀਂ ਹੈ। ਪਾਣੀ 'ਚ ਪੱਥਰ ਡੁੱਬਦਾ ਹੀ ਹੈ, ਕਦੇ ਤਰਦਾ ਨਹੀਂ ਹੈ। ਪਰ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਲਾ ਹੈ ਖਾਲਸਾ ਜੀ, ਪੱਥਰ ਵੀ ਪਾਣੀ ਉੱਤੇ ਤਰ ਜਾਂਦੇ ਹਨ।
ਸੋ ਇਸ ਕਰਕੇ ਗੁਰਮੁਖੋ, ਵਾਹਿਗੁਰੂ ਜੀ ਦਾ ਨਾਮ ਜਪਣ ਵਾਲੇ ਵੀ ਭਵਜਲ ਤੋਂ ਤਰ ਜਾਣਗੇ, ਕਿਉਂਕਿ ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਜਿਹੜਾ ਵਾਹਿਗੁਰੂ ਨਾਮ ਰੂਪੀ ਜਹਾਜ਼ 'ਚ ਬੈਠ ਗਿਆ, ਜਿਹਨੇ ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰ ਦਿੱਤਾ ਹੈ ਖਾਲਸਾ ਜੀ, ਉਹਨੂੰ ਫਿਰ ਪਰਮੇਸ਼ਰ ਪਾਰ ਲਾਉਂਦਾ ਹੈ, ਅੱਧ ਵਿਚਾਲੇ ਨਹੀਂ ਛੱਡਦਾ। ਸੋ ਇਸ ਕਰਕੇ ਗੁਰਮੁਖੋ, ਗੁਰਮੰਤਰ ਦਾ ਅਭਿਆਸ ਕਰਿਆ ਕਰੋ, ਨਾਮ ਜਪਿਆ ਕਰੋ, ਬਾਣੀ ਪੜ੍ਹਿਆ ਕਰੋ, ਬਾਣੀ ਦੇ ਨਾਲ ਚਿੱਤ ਜੋੜੋ, ਕਿਉਂਕਿ ਗੁਰਾਂ ਕੀ ਬਾਣੀ ਜਿਹੜੀ ਹੈ ਉਹ ਸਦਾ ਸਦੀਵੀ ਸੁੱਖ ਦੇਣ ਵਾਲੀ ਹੈ। ਕੋਈ ਮਾੜੇ ਮੋਟੇ ਦੋ ਚਾਰ ਦਿਨਾਂ ਦਾ ਸੁੱਖ ਨਹੀਂ ਦੇ ਸਕਦੀ, ਉਹ ਤੇ ਖਾਲਸਾ ਜੀ ਸਦੀਵੀ ਸੁੱਖ ਦਿੰਦੀ ਹੈ। ਸੋ ਇਸ ਕਰਕੇ ਮਹਾਰਾਜ ਕਹਿੰਦੇ ਹਨ, ਪ੍ਰਭੂ ਦਾ ਜਿਹੜਾ ਨਾਮ ਹੈ ਖਾਲਸਾ ਜੀ ਕਲਪ ਰੁੱਖ ਹੈ, ਜੀਵਾਂ ਦਾ ਬੇੜਾ ਪਾਰ ਕਰਨ ਵਾਲਾ ਹੈ। ਤੇ ਕਈ ਸਾਧਨਾ ਕਰਨ ਵਾਲੇ ਜੋਗੀ, ਯੋਗ ਸਾਧਨਾ ਵਿੱਚ ਖਾਲਸਾ ਜੀ ਪੁੱਗੇ ਹੋਏ ਜੋਗੀ, ਸਾਰੇ ਜਿਹੜੇ ਮੁਨੀ ਲੋਕ ਹਨ, ਉਹ ਖਾਲਸਾ ਜੀ ਸੰਸਾਰ ਸਾਗਰ ਵਿੱਚੋਂ ਤਰਨ ਵਾਸਤੇ ਕਈ ਯਤਨ ਵਸੀਲੇ ਵਸੀਲੇ ਕਰਕੇ ਥੱਕ ਗਏ ਆ, ਪਰ ਜਿਹੜਾ ਵਾਹਿਗੁਰੂ ਜੀ ਦਾ ਨਾਮ ਹੈ ਨਾ, ਉਹ ਖਾਲਸਾ ਜੀ ਤਾਰਨ ਵਾਲਾ ਹੈ। ਸਾਧਕ ਸਿੱਧ ਸਗਲ ਮੁਨਹਾਰੇ, ਏਕ ਨਾਮ ਕਲਪ ਕਲਪ ਤਰ ਤਾਰੇ। ਇਹ ਖਾਲਸਾ ਜੀ ਵਾਹਿਗੁਰੂ ਜੀ ਦਾ ਨਾਮ ਜਿਹੜਾ ਕਲਪ ਰੁੱਖ ਹੈ, ਜਿਹੜੇ ਰੁੱਖ ਦਾ ਬੇੜਾ ਬਣਾ ਕੇ ਖਾਲਸਾ ਜੀ ਪਾਰ ਭਵਜਲ ਤੋਂ ਹੋ ਜਾਈਦਾ ਹੈ। ਸੋ ਇਸ ਕਰਕੇ ਜੋ ਮਨੁੱਖ ਖਾਲਸਾ ਜੀ ਪ੍ਰਭੂ ਦਾ ਸਿਮਰਨ ਕਰਦੇ ਹਨ, ਉਹ ਪ੍ਰਭੂ ਤੋਂ ਵੱਖਰੇ ਨਹੀਂ ਰਹਿ ਸਕਦੇ, ਉਹ ਪਰਮੇਸ਼ਰ ਵਿੱਚ ਹੀ ਸੁਰਤ ਜੋੜ ਕੇ ਰੱਖਦੇ ਆ। ਤੇ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਉਹਨਾਂ ਨੇ ਪ੍ਰਭੂ ਦੇ ਨਾਮ ਨੂੰ ਪਛਾਣ ਲਿਆ ਹੁੰਦਾ, ਉਹਨਾਂ ਦੀ ਡੂੰਘੀ ਸਾਂਝ ਬਣ ਜਾਂਦੀ, ਇਸੇ ਕਰਕੇ ਉਹ ਦੂਰ ਨਹੀਂ ਰਹਿ ਸਕਦੇ। ਜੋ ਹਰ ਹਰੇ ਸੋ ਹੋਏ ਨਾ ਆਨਾ, ਕਹਿ ਕਬੀਰ ਨਾਮ ਨਾਮ ਪਛਾਨਾ। ਉਹਨਾਂ ਨੇ ਪਰਮੇਸ਼ਰ ਦਾ ਨਾਮ ਪਛਾਣ ਲਿਆ ਹੁੰਦਾ ਹੈ, ਕਿਉਂਕਿ ਖਾਲਸਾ ਜੀ ਉਹ ਫਿਰ ਦਿਨ ਰਾਤ ਵਾਹਿਗੁਰੂ ਜੀ ਦਾ ਨਾਮ ਜਪਦੇ ਆ ਤੇ ਵਾਹਿਗੁਰੂ ਜੀ ਦੇ ਨਾਮ ਵਿੱਚ ਸੁਰਤ ਜੋੜ ਕੇ ਸੁਚੇਤ ਰਹਿੰਦੇ ਆ, ਜਾਗਦੇ ਰਹਿੰਦੇ ਆ। ਤੇ ਬਥੇਰੇ ਕਈ ਐਸੇ ਮਨੁੱਖ ਹਨ ਖਾਲਸਾ ਜੀ ਜਿਨ੍ਹਾਂ ਨੇ ਜੀਵਨ ਸਫ਼ਰ ਦੀ ਦੌੜ ਵਿੱਚ ਚੰਗਾ ਉੱਘਾ ਨਾਮ ਖੱਟਿਆ ਹੁੰਦਾ, ਜਿਨ੍ਹਾਂ ਨੇ ਪਰਮੇਸ਼ਰ ਵਿੱਚ ਸੁਰਤ ਜੋੜੀ ਹੁੰਦੀ ਹੈ। ਉਹ ਇਹ ਉਹਨਾਂ ਦੀ ਗੱਲ ਹੋ ਰਹੀ ਹੈ ਕਿ ਅਹਨਿਸ ਏਕ ਨਾਮ ਜੋ ਜਾਗੇ, ਕੇਤਕ ਸਿੱਧ ਭਏ ਲਿਵ ਲਾਗੇ। ਇਹ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਬਾਣੀ ਸਾਨੂੰ ਖਾਲਸਾ ਜੀ ਬਚਨ ਕਰਦੀ ਹੈ। ਸੋ ਇਸ ਕਰਕੇ ਵਾਹਿਗੁਰੂ ਜੀ ਨੂੰ ਛੱਡ ਕੇ ਹੋਰ ਕਿਸੇ ਪਾਸ ਨਹੀਂ ਜਾਣਾ ਚਾਹੀਦਾ। ਉਹਦੇ ਪਰਥਾਏ ਵੀ ਬਾਬਾ ਕਬੀਰ ਸਾਹਿਬ ਜੀ ਦੇ ਸ਼ਬਦ ਹਨ, ਰੇ ਜੀਅ ਨਿਲੱਜ ਲਾਜ ਤੋਹੇ ਨਾਹੀ, ਇਹ ਬੇਸ਼ਰਮ ਮਨਾ ਤੈਨੂੰ ਸ਼ਰਮ ਹੀ ਨਾ ਆਈ। ਤੂੰ ਵਾਹਿਗੁਰੂ ਜੀ ਨੂੰ ਛੱਡ ਕੇ ਹੋਰਾਂ ਪਾਸਿਆਂ ਵੱਲ ਤੱਕਦਾ ਫਿਰਦਾ, ਹੋਰਾਂ ਪਾਸਿਆਂ ਕੋਲੋਂ ਮੰਗਦਾ ਫਿਰਦਾ, ਤੈਨੂੰ ਸ਼ਰਮ ਨਹੀਂ ਆਉਂਦੀ। ਕਿੱਡੀ ਵੱਡੀ ਗੱਲ ਖਾਲਸਾ ਜੀ ਬਾਣੀ ਕਹਿੰਦੀ ਹੈ, ਰੇ ਜੀਅ ਨਿਲੱਜ ਲਾਜ ਤੋਹੇ ਨਾਹੀ, ਹਰ ਤਜ ਕਤ ਕਾਹੂ ਕੇ ਜਾਹੀ। ਵਾਹਿਗੁਰੂ ਜੀ ਨੂੰ ਛੱਡ ਕੇ ਕਿਉਂ ਤੂੰ ਹੋਰਿਆਂ ਦਰਾਂ ਤੇ ਜਾ ਕੇ ਮੱਥੇ ਟੇਕਦਾ ਫਿਰਦਾ? ਇਹ ਮਹਾਰਾਜ ਕਹਿੰਦੇ ਸਮਝ ਲੈ ਬੰਦਿਆ, ਸੱਚੇ ਪਾਤਸ਼ਾਹ ਕਿਰਪਾ ਕਰਨ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਉਹ ਤੋਂ ਪਹਿਲਾਂ ਜਿਹੜੀ ਵਿਚਾਰ ਹੈ, ਕੱਲ੍ਹ ਨੂੰ ਸਤਾਈ ਤਰੀਕ ਹੈ ਤੇ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਅਮਰ ਸ਼ਹੀਦ ਬਾਬਾ ਜੀ ਬਾਬਾ ਦੀਪ ਸਿੰਘ ਸਾਹਿਬ ਜੀ, ਉਹਨਾਂ ਦਾ ਪ੍ਰਕਾਸ਼ ਦਿਹਾੜਾ, ਪੁਰਬ ਦਿਹਾੜਾ ਮਨਾ ਰਹੀਆਂ ਸਾਰੀਆਂ ਸੰਗਤਾਂ। ਆਪਾਂ ਵੀ ਯਤਨ ਕੀਤਾ ਸਤਿਗੁਰਾਂ ਦੀ ਕਿਰਪਾ ਸਦਕਾ।
ਕੱਲ੍ਹ ਨੂੰ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਸਾਢੇ ਨੌ ਵਜੇ ਆਰੰਭ ਹੋਣਗੇ, ਸਾਢੇ ਦਸ ਵਜੇ ਭੋਗ ਪਵੇਗਾ। ਉਸ ਤੋਂ ਉਪਰੰਤ ਖਾਲਸਾ ਜੀ ਗਿਆਨੀ ਜੀ ਹੁਣੀ ਇੱਕ ਸਿੰਘ ਨੇ ਗੁਰੂ ਘਰ ਉਹ ਕਥਾ ਪੜ੍ਹਨਗੇ ਤੇ ਪੂੜੀਆਂ ਛੋਲਿਆਂ ਦਾ ਲੰਗਰ ਨਾਲ ਕੜਾਹ ਦਾ ਲੰਗਰ ਮਹਾਰਾਜ ਦੀ ਕਿਰਪਾ ਸਦਕਾ ਆਪਾਂ ਗੁਰੂ ਘਰ ਵਿੱਚ ਛੇਵੇਂ ਪਾਤਸ਼ਾਹ ਮਹਾਰਾਜ ਦੇ ਸਥਾਨ ਤੇ ਲਾਉਣਾ ਹੈ ਤੇ ਉਹਦੇ ਵਿੱਚ ਜਿਹੜੀ ਅਰਦਾਸ ਹੋਵੇਗੀ ਉਹਦੇ ਵਿੱਚ ਹੀ ਖਾਲਸਾ ਜੀ ਸਭ ਸੰਗਤਾਂ ਦੇ ਜਪੇ ਹੋਏ ਜਾਪ ਦੀ ਅਰਦਾਸ ਮਹਾਰਾਜ ਦੇ ਚਰਨਾਂ ਵਿੱਚ ਕਰਨੀ ਹੈ, ਸਭ ਸੰਗਤਾਂ ਦੇ ਰੂਪ ਵਿੱਚ ਕਿ ਮਹਾਰਾਜ ਜਿਨ੍ਹਾਂ ਜਿਨ੍ਹਾਂ ਨੇ ਸੇਵਾ ਕੀਤੀ ਹੈ, ਜਾਪ ਕੀਤੇ ਹਨ, ਪਾਠ ਕੀਤੇ ਹਨ, ਮਹਾਰਾਜ ਉਹਨਾਂ ਦੇ ਬੇੜੇ ਬੰਨੇ ਲਾਉਣ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਆਈ ਹੈ। ਇਹ ਛੋਟੀ ਜਿਹੀ ਹੱਡ ਬੀਤੀ ਹੈ ਖਾਲਸਾ ਜੀ, ਇੱਕ ਭੈਣ ਨੇ ਸੁਣਾਉਣਾ ਕੀਤੀ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਕਿ ਵੀਰ ਜੀ ਮੇਰਾ ਨਾ ਮੇਰਾ ਮਾਂ ਹੈ ਨਾ ਮੇਰਾ ਪਿਓ ਹੈ ਤੇ ਇੱਕ ਛੋਟੀ ਭੈਣ ਸੀ, ਉਹ ਚੜ੍ਹਾਈ ਕਰ ਗਈ, ਮੈਂ ਇਕੱਲੀ ਰਹਿ ਗਈ ਤੇ ਮੈਨੂੰ ਇੱਥੇ ਮੇਰੇ ਮਾਸੀ ਜੀ ਹੁਣੀ ਬਾਹਰ ਕੈਨੇਡਾ ਲੈ ਗਏ। ਉਹਨਾਂ ਕੋਲ ਹੀ ਮੈਂ ਪੜ੍ਹੀ ਲਿਖੀ ਹਾਂ, ਉਹਨਾਂ ਨੇ ਮੈਨੂੰ ਪੜ੍ਹਾਇਆ, ਉਹਨਾਂ ਨੇ ਮੈਨੂੰ ਪਾਲਿਆ ਤੇ ਪਰ ਉਹਨਾਂ ਦੇ ਘਰ ਵਿੱਚ ਮੀਟ ਸ਼ਰਾਬ ਬਹੁਤ ਜ਼ਿਆਦਾ ਤੇ ਮੈਂ ਮਹਾਰਾਜ ਦੀ ਕਿਰਪਾ ਵਾਲੀ ਹਾਂ, ਮੇਰੇ 'ਤੇ ਸਤਿਗੁਰਾਂ ਦੀ ਕਿਰਪਾ ਤੇ ਮੈਂ ਬਾਣੀ ਪੜ੍ਹਨ ਵਾਲੀ ਹਾਂ, ਨਾਮ ਜਪਣ ਵਾਲੀ ਹਾਂ। ਮੇਰਾ ਸੁਭਾਅ ਇਹੋ ਜਿਹਾ ਸ਼ੁਰੂ ਤੋਂ, ਕਿਉਂਕਿ ਮੇਰੇ ਮਾਂ ਪਿਓ ਬਹੁਤ ਬਾਣੀ ਪੜ੍ਹਨ ਵਾਲੇ ਸੀਗੇ, ਉਹਨਾਂ ਦੇ ਕੋਲੋਂ ਹੀ ਮੈਨੂੰ ਇਹ ਚੀਜ਼ ਮਿਲੀ ਹੈ। ਉਹ ਚੜ੍ਹਾਈ ਕਰ ਗਏ ਸਨ, ਮੈਂ ਇਕੱਲੀ ਰਹਿ ਗਈ ਸਾਂ ਸੰਸਾਰ ਵਿੱਚ, ਇਹਨਾਂ ਦੇ ਮੈਂ ਲੜ ਲੱਗ ਗਈ ਤੇ ਇਹਨਾਂ ਨੇ ਮੇਰੇ 'ਤੇ ਬਹੁਤ ਜ਼ਿਆਦਾ ਜਿਹੜਾ ਤਸ਼ੱਦਦ ਕਰਨਾ, ਸਾਰੇ ਕੰਮ ਮੇਰੇ ਕੋਲੋਂ ਕਰਾਉਣੇ, ਮੈਨੂੰ ਮਾੜਾ ਆਖਣਾ। ਸਭ ਤੋਂ ਲਾਸਟ 'ਤੇ ਮੈਂ ਸੌਂਦੀ ਸਾਂ ਅਤੇ ਸਭ ਤੋਂ ਪਹਿਲਾਂ ਮੈਂ ਉੱਠਦੀ ਸਾਂ। ਸਾਰੇ ਘਰ ਦੇ ਕੰਮ ਜੋ ਵੀ ਸਫਾਈ ਕੋਈ ਜੋ ਵੀ ਕਰਨ ਵਾਲਾ ਸਭ ਕੁਛ ਮੇਰੇ ਕੋਲੋਂ ਕਰਾਉਣਾ ਅਤੇ ਜਦੋਂ ਮੈਂ ਰੋਟੀ ਖਾਣ ਲੱਗਣਾ ਉਦੋਂ ਮੈਨੂੰ ਗਾਲਾਂ ਕੱਢਣ ਲੱਗ ਪੈਣਾ। ਇੱਦਾਂ ਦੇ ਵੀ ਖਾਲਸਾ ਜੀ ਲੋਕ ਹੁੰਦੇ ਆ ਧਰਤੀ 'ਤੇ। ਇਹ ਇਹ ਕੋਈ ਖਾਲਸਾ ਜੀ ਸੁਣੀ ਸੁਣਾਈ ਗੱਲ ਨਹੀਂ ਹੈ, ਇਹ ਸੱਚ ਹੈ। ਇਵੇਂ ਹੀ ਆ, ਜਿਹਦਾ ਸੰਸਾਰ ਜਹਾਨੋਂ ਸਾਰੇ ਚਲ ਜਾਂਦੇ, ਇਕੱਲਾ ਰਹਿ ਜਾਵੇ, ਉਹਦੇ ਨਾਲ ਇਹ ਦੁਨੀਆ ਖਾਲਸਾ ਜੀ ਕੋਈ ਚੰਗੀ ਨਹੀਂ ਕਰਦੀ। ਸੋ ਜਿਵੇਂ ਜਿਹੜੇ ਉਹ ਭਾਈ ਸਾਹਿਬ ਹੁਣੀ ਜਿਨ੍ਹਾਂ ਨੂੰ ਆਪਾਂ ਕੰਬਲਾਂ ਦੀ ਸੇਵਾ ਕੀਤੀ ਸੀ ਤੇ ਉਹਨਾਂ ਨੂੰ ਖਾਲਸਾ ਜੀ ਸਮਾਨ ਵਗੈਰਾ ਤੇ ਸਾਰਾ ਲੈ ਤਾ ਸੀਗਾ। ਹੁਣ ਇੱਕ ਦੋਵਾਂ ਦਿਨਾਂ ਦੇ ਵਿੱਚ ਉਹਨਾਂ ਨੂੰ ਰੇਹੜੀ ਤਿਆਰ ਕਰਕੇ ਉਹਨਾਂ ਦਾ ਕੰਮ ਚਲਾ ਦਾਂਗੇ। ਉਹਨਾਂ ਦੇ ਘਰ ਖਾਲਸਾ ਜੀ ਦੋ ਬੱਚੀਆਂ, ਇੱਕ ਦੋ ਸਾਲ ਦੀ, ਇੱਕ ਛੇਆਂ ਮਹੀਨਿਆਂ ਦੀ। ਉਹਨਾਂ ਦੀ ਮਾਤਾ ਮਰ ਗਈ ਹੈ ਤੇ ਉਹ ਦਾਦੀ ਉਹਨਾਂ ਨੂੰ ਪਾਲਦੀ ਹੈ। ਖਾਲਸਾ ਜੀ ਉਹਨਾਂ ਵੱਲ ਵੇਖ ਕੇ ਮੈਨੂੰ ਬਹੁਤ ਤਰਸ ਆਇਆ ਤੇ ਉਹ ਇੱਕ ਦਿਨ ਉਹਨਾਂ ਨੂੰ, ਉਹਨਾਂ ਦੇ ਫਾਦਰ ਸਾਹਿਬ ਵੀ ਪਹਿਲਾਂ ਕਮਾਈ ਕਰਦੇ ਸੀ, ਉਹਨਾਂ ਨੂੰ ਸੱਟ ਲੱਗ ਗਈ, ਲੱਤ ਕਾਫੀ ਜ਼ਿਆਦਾ ਪਾਟ ਗਈ, ਮਾਸ ਪਾਟ ਗਿਆ ਬਾਹਰੋਂ ਖਾਲਸਾ ਜੀ, ਬਹੁਤ ਵੱਡਾ ਜ਼ਖਮ ਹੋ ਗਿਆ। ਤੇ ਉਹ ਨਿੱਕੀਆਂ ਨਿੱਕੀਆਂ ਬੱਚੀਆਂ ਮੈਨੂੰ ਮਿਲਣ ਵਾਸਤੇ ਛੇ ਸੱਤ ਕਿਲੋਮੀਟਰ ਤੋਂ ਆਈਆਂ। ਇੱਕ ਕੁੜੀ ਨੂੰ ਉਹਨਾਂ ਨੇ ਮੋਢੇ ਨਾਲ ਲਾਇਆ ਸੀਗਾ ਤੇ ਇੱਕ ਕੁੜੀ ਨੂੰ ਤੋਰ ਕੇ ਲੈ ਕੇ ਆਏ। ਮੈਨੂੰ ਬਹੁਤ ਤਰਸ ਆਇਆ ਤੇ ਮੈਂ ਉਹਨਾਂ ਨੂੰ ਫਿਰ ਮਾਇਆ ਵੀ ਦੇ ਕੇ ਆਇਆ ਸਾਂ, ਕਿਹਾ ਵੀ ਸੀ ਵੀ ਇਹਨਾਂ ਦੀ ਪੜ੍ਹਾਈ ਲਿਖਾਈ ਦਾ ਸਾਰਾ ਖਰਚਾ ਅਸੀਂ ਚੁੱਕਾਂਗੇ, ਜਦੋਂ ਵੱਡੀ ਹੋਊਗੀ ਇਹਨੂੰ ਪੜ੍ਹਨੇ ਪਾਇਓ।
ਤੇ ਮੇਰੇ ਮਨ ਦੀ ਉੱਦਾਂ ਇੱਛਾ ਹੈ ਕਿ ਪਰ ਖਾਲਸਾ ਜੀ ਮੈਂ ਇਕੱਲਾ ਇੰਨਾ ਕੁਝ ਨਹੀਂ ਕਰ ਸਕਦਾ। ਬਹੁਤ ਸਾਰੇ ਆਸ਼ਰਮ ਬਣ ਗਏ, ਬਹੁਤ ਸਾਰੇ ਖਾਲਸਾ ਜੀ ਕਈ ਕੁਛ ਲੋਕਾਂ ਨੇ ਬਣਾ ਲਿਆ, ਤੇ ਪਰ ਜਿਹੜੀਆਂ ਧੀਆਂ ਹਨ ਉਹਨਾਂ ਨੂੰ ਖਾਲਸਾ ਜੀ ਸਾਂਭਣਾ ਫੁੱਲਾਂ ਵਾਂਗੂ ਸਾਂਭਣੀਆਂ ਪੈਂਦੀਆਂ, ਉਹਨਾਂ ਦੀ ਰਾਖੀ ਵੀ ਕਰਨੀ ਪੈਂਦੀ, ਉਹਨਾਂ ਵੱਲ ਵੇਖਣਾ ਵੀ ਪੈਂਦਾ, ਧਿਆਨ ਵੀ ਦੇਣਾ ਪੈਂਦਾ। ਫਿਰ ਜਾ ਕੇ ਉਹ ਮੇਰੇ ਮਨ ਦੀ ਵੈਸੇ ਇੱਛਾ ਹੈ, ਪਰ ਖਾਲਸਾ ਜੀ ਕੁਝ ਗੱਲਾਂ ਕਰਕੇ ਮੈਂ ਦੱਬਿਆ ਰਹਿਣਾ ਕਿ ਮੈਂ ਚਾਹੁੰਦਾ ਹਾਂ ਕਿ ਛੋਟਾ ਜਿਹਾ ਜੇ ਬਣਾਈਏ ਤੇ ਖਾਲਸਾ ਜੀ ਉੱਥੇ ਕੋਈ ਚੰਗੀ ਬੀਬੀ ਹੋਵੇ, ਉਹਨੂੰ ਅਸੀਂ ਰੱਖ ਕੇ ਉਹਦੇ ਕੋਲੋਂ ਸੇਵਾ ਉਹਨਾਂ ਬੱਚੀਆਂ ਦੀ ਕਰਵਾ ਸਕਦੇ, ਖਾਣ ਪੀਣ, ਉਹਨਾਂ ਨੂੰ ਪੜ੍ਹਾਈਏ ਲਿਖਾਈਏ, ਉਹਨਾਂ ਨੂੰ ਵਿਆਹੀਏ। ਤੇ ਜੇ ਮਹਾਰਾਜ ਨੇ ਦਇਆ ਕੀਤੀ ਤੇ ਗਾਂਹ ਆਪਾਂ ਇਹੋ ਜਿਹਾ ਕਰਾਂਗੇ ਜ਼ਰੂਰ, ਕਿਉਂਕਿ ਖਾਲਸਾ ਜੀ ਮੈਂ ਬਾਹਰ ਬਹੁਤ ਸਾਰੇ ਆਸ਼ਰਮਾਂ ਦੇ ਵਿੱਚ ਵਿਚਰ ਕੇ ਵੇਖਿਆ, ਬਹੁਤ ਬੁਰਾ ਹਾਲ ਹੈ। ਭਾਵੇਂ ਸੰਗਤਾਂ ਬਾਹਰੋਂ ਸੇਵਾ ਭੇਜਦੀਆਂ, ਬਹੁਤ ਸੇਵਾ ਆਉਂਦੀ ਹੈ ਖਾਲਸਾ ਜੀ, ਵੱਡੇ ਵੱਡੇ ਲੋਕਾਂ ਨੇ ਬਿਜ਼ਨਸ ਖੋਲ੍ਹ ਲਿਆ ਤੇ ਉਹਨਾਂ ਵੱਲ ਵੇਖ ਕੇ ਕਈ ਵਾਰੀ ਬੜਾ ਤਰਸ ਆਉਂਦਾ ਕਿ ਇਹਨਾਂ ਨੇ ਤੇ ਬਿਜ਼ਨਸ ਖੋਲ੍ਹ ਲਿਆ, ਪਰ ਇਹਨਾਂ ਬੱਚਿਆਂ ਦੀ, ਇਹਨਾਂ ਬਜ਼ੁਰਗਾਂ ਦੀ ਕਾਹਦੀ ਖਾਲਸਾ ਜੀ ਜ਼ਿੰਦਗੀ ਹੈ। ਬਹੁਤ ਉੱਥੇ ਮਾੜਾ ਸਲੂਕ ਹੁੰਦਾ, ਆਪਾਂ ਕਿਹੜਾ ਚੌਵੀ ਘੰਟੇ ਉੱਥੇ ਰਹਿੰਦੇ ਹਾਂ, ਪਰ ਆਪਣਾ ਸੁਭਾਅ ਸਾਨੂੰ ਪਤਾ ਨਾ ਵੀ ਅਸੀਂ ਕਿੱਦਾਂ ਦੇ ਹਾਂ। ਅਸੀਂ ਆਪਣੇ ਸੁਭਾਅ ਨੂੰ ਵੇਖ ਸਕਦੇ ਹਾਂ ਨਾ ਵੀ ਅਸੀਂ ਕੀ ਕੰਮ ਸਹੀ ਤਰ੍ਹਾਂ ਕਰ ਸਕਦੇ ਹਾਂ ਕਿ ਕੀ ਨਹੀਂ। ਸੋ ਇਸ ਕਰਕੇ ਕਈ ਵਾਰੀ ਮੇਰਾ ਮਨ ਕਰਦਾ ਹੁੰਦਾ ਵੀ ਕੋਈ ਮਹਾਰਾਜ ਕਿਰਪਾ ਕਰਨ ਤੇ ਕੋਈ ਚੰਗਾ ਇੱਦਾਂ ਬਣਾਈਏ ਤੇ ਆਪਣੀ ਨਿਗਰਾਨੀ ਵਿੱਚ ਮੈਂ ਉਹ ਕਰਾਂ ਤੇ ਫਿਰ ਵੱਡੀ ਗੱਲ ਆ, ਮਹਾਰਾਜ ਕਿਰਪਾ ਕਰਨ। ਇਹ ਭੈਣ ਕਹਿੰਦੀ ਬਹੁਤ ਜ਼ਿਆਦਾ ਸਾਡਾ ਬੁਰਾ ਹਾਲ ਇਹਨਾਂ ਨੇ ਕੀਤਾ। ਫਿਰ ਕਹਿੰਦੇ ਮਹਾਰਾਜ ਦੀ ਕਿਰਪਾ ਦੇ ਨਾਲ ਇੱਕ ਰਿਸ਼ਤਾ ਆਇਆ ਮੈਨੂੰ, ਤੇ ਉਹ ਮਹਾਰਾਜ ਦੀ ਦਇਆ ਨਾਲ ਅੰਮ੍ਰਿਤਧਾਰੀ ਸਿੱਖ ਸੀਗੇ ਪਰਿਵਾਰ ਸਾਰਾ। ਤੇ ਉੱਥੇ ਮੇਰਾ ਰਿਸ਼ਤਾ ਜਦੋਂ ਹੋਇਆ ਤੇ ਅਸੀਂ ਜਦੋਂ ਮਿਲੇ, ਪਰਿਵਾਰ ਨੂੰ ਮੈਨੂੰ ਮਿਲਾਇਆ, ਮੈਂ ਉਹਨਾਂ ਨੂੰ ਮਿਲੀ, ਉਹਨਾਂ ਨੂੰ ਮੈਂ ਪਸੰਦ ਆਈ, ਮੈਂ ਫਤਿਹ ਬੁਲਾਈ। ਤੇ ਮੇਰਾ ਸਹੁਰਾ ਸਾਹਿਬ ਕਹਿੰਦੇ ਵੀ ਧੀਏ ਬਾਣੀ ਪੜ੍ਹਦੀ ਹੁੰਦੀ ਆ? ਤੇ ਮੈਂ ਉਹਨਾਂ ਨੂੰ ਆਖਿਆ ਵੀ ਹਾਂਜੀ ਮੈਂ ਬਾਣੀ ਪੜ੍ਹਦੀ ਹਾਂ। ਤੇ ਉਹ ਕਹਿੰਦੇ ਸ਼ਾਬਾਸ਼, ਸਾਨੂੰ ਇਹੀ ਚੀਜ਼ ਚਾਹੀਦੀ, ਜਿਹੜੀ ਧੀ ਬਾਣੀ ਪੜ੍ਹਨ ਵਾਲੀ ਹੋਵੇ, ਆਵੇ ਉਹਨੂੰ ਕੱਖ ਨਾ ਪਾਵੇ, ਪਰ ਉਹ ਬਾਣੀ ਪੜ੍ਹਨ ਵਾਲੀ ਹੋਣੀ ਚਾਹੀਦੀ ਆ, ਮੇਰਾ ਇਹ ਸੁਪਨਾ। ਮੈਂ ਉੱਥੋਂ ਆਈਡੀਆ ਲਾ ਲਿਆ ਸੀ ਵੀ ਪਰਿਵਾਰ ਬਹੁਤ ਚੰਗਾ ਹੋਊਗਾ, ਵੀ ਸਾਰੇ ਹੀ ਗੁਰਸਿੱਖ ਨੇ। ਤੇ ਕਹਿੰਦੇ ਜਦੋਂ ਰਿਸ਼ਤਾ ਹੋ ਗਿਆ, ਠਾਕਾ ਲੱਗ ਗਿਆ, ਸਭ ਕੁਛ ਹੋ ਗਿਆ, ਪਤਾ ਨਹੀਂ ਮੇਰੇ ਮਾਸੀ ਮਾਸੜ ਦੇ ਮਨ ਵਿੱਚ ਕੀ ਆਈ, ਇਹਨਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਨਹੀਂ ਇਹਨਾਂ ਦਾ ਇਹਦਾ ਉੱਥੇ ਨਹੀਂ ਰਿਸ਼ਤਾ ਕਰਨਾ। ਜਾਂ ਉਹ ਚੰਗੇ ਸੀਗੇ ਜਾਂ ਉਹਨਾਂ ਦਾ ਕੰਮਕਾਜ ਜ਼ਿਆਦਾ ਸੀਗਾ, ਪਤਾ ਨਹੀਂ ਕੀ ਸੀ ਇਹਨਾਂ ਦੇ ਗੱਲ ਵਿੱਚ ਮਨ ਵਿੱਚ ਆਈ ਗੱਲ ਵੀ ਨਹੀਂ ਉੱਥੇ ਨਹੀਂ ਰਿਸ਼ਤਾ ਕਰਨਾ, ਵੀ ਵੀ ਨਹੀਂ ਉੱਥੇ ਇਹ, ਇਹ ਉੱਥੇ ਚੱਲ ਜੂਗੀ ਤੇ ਇਹ ਸੁਖੀ ਰਹੂਗੀ, ਇੱਦਾਂ ਉੱਦਾਂ ਕਈ ਗੱਲਾਂ। ਕਹਿੰਦੇ ਇਹਨਾਂ ਨੇ ਨਾ ਉਹਨਾਂ ਨੂੰ ਨਾ ਕਰ ਦਿੱਤੀ ਵੀ ਨਹੀਂ ਅਸੀਂ ਨਹੀਂ ਰਿਸ਼ਤਾ ਕਰਨਾ, ਕੁੜੀ ਨਹੀਂ ਮੰਨਦੀ, ਇਹ ਗੱਲ ਕਹੀ। ਕਹਿੰਦੇ ਮੈਨੂੰ ਤਾਂ ਇਹ ਗੱਲ ਦਾ ਪਤਾ ਹੀ ਨਹੀਂ ਸੀਗਾ। ਫਿਰ ਮੈਂ ਜਦੋਂ ਬੜੇ ਮਨ ਵਿੱਚ ਮੈਂ ਆਪਣੀ ਦੁਖੀ ਹੋਈ ਵੀ ਮੈਨੂੰ ਚੰਗਾ ਰਿਸ਼ਤਾ ਮਿਲ ਰਿਹਾ ਸੀ, ਉੱਥੇ ਇਹਨਾਂ ਨੇ ਮੈਨੂੰ ਵਿਆਹਿਆ ਨਹੀਂ। ਕਹਿੰਦੇ ਫਿਰ ਮੈਂ ਮਹਾਰਾਜ ਦੀ ਕਿਰਪਾ ਨਾਲ ਬਾਬਾ ਦੀਪ ਸਿੰਘ ਸਾਹਿਬ ਦੇ ਨਾਂ ਦੀ ਨਾ ਅਰਦਾਸ ਕਰਨੀ, ਬਾਬਾ ਜੀ, ਬਾਬਾ ਨੌ ਸਿੰਘ ਸਾਹਿਬ, ਬਾਬਾ ਦੀਪ ਸਿੰਘ ਸਾਹਿਬ ਕਿਰਪਾ ਕਰੋ। ਕਿਉਂਕਿ ਖਾਲਸਾ ਜੀ ਇਹ ਜਿਹੜੀ ਭੈਣ ਸੀ ਇਹਦਾ ਪਿੰਡ ਵੀ ਇੱਥੇ ਖਾਲਸਾ ਜੀ ਅੰਮ੍ਰਿਤਸਰ ਏਰੀਏ ਦੀ ਹੈ, ਤੇ ਬਾਬਾ ਦੀਪ ਸਿੰਘ ਸਾਹਿਬ ਬਾਰੇ ਵੀ ਇਹਨੂੰ ਪਤਾ, ਬਾਬਾ ਨੌਰ ਸਿੰਘ ਸਾਹਿਬ ਬਾਰੇ ਵੀ ਪਤਾ। ਤੇ ਕਹਿੰਦੀ ਮੇਰੀ ਸ਼ੁਰੂ ਤੋਂ ਸ਼ਰਧਾ ਵੀ ਹੈ ਬਾਬਾ ਦੀਪ ਸਿੰਘ ਸਾਹਿਬ ਤੇ। ਕਹਿੰਦੇ ਫਿਰ ਮੈਂ ਉਦੋਂ ਬੇਨਤੀ ਕੀਤੀ ਕਿ ਬਾਬਾ ਜੀ ਕਿਰਪਾ ਕਰੋ।
ਵੀ ਮਹਾਰਾਜ ਦਇਆ ਕਰੋ। ਇਹ ਖਾਲਸਾ ਜੀ, ਇਹ ਜਿਹੜੀ ਹੱਡ ਬੀਤੀ ਹੈ ਇਹ ਕਰੋਨਾ ਤੋਂ ਪਹਿਲਾਂ ਦੀ ਹੈ, ਮਤਲਬ ਭਾਵ ਕਿ ਵੀਹ 'ਚ ਕਰੋਨਾ ਆਇਆ, ਉੱਨੀ ਵੀਹ ਉਹ ਤੋਂ ਪਹਿਲਾਂ ਦੀ ਹੱਡ ਬੀਤੀ ਹੈ। ਹੁਣ ਤੇ ਬੜੀ ਮਹਾਰਾਜ ਦੀ ਕਿਰਪਾ ਹੈ, ਭੈਣ ਦੇ ਪਰਿਵਾਰ ਹੈ, ਉਹਦਾ ਬੱਚੇ ਨੇ। ਤੇ ਭੈਣ ਦੱਸਦੀ ਕਿ ਵੀਰ ਜੀ ਉਦੋਂ ਫਿਰ ਮੈਂ ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸ ਕਰਕੇ ਨਾ ਤੇ ਮੂਲ ਮੰਤਰ ਸਵਾ ਲੱਖ ਜਾਪ ਕੀਤਾ ਕਿ ਬਾਬਾ ਦੀਪ ਸਿੰਘ ਜੀ ਉਹ ਪਰਿਵਾਰ ਮੇਰੇ ਵਾਸਤੇ ਚੰਗਾ ਸੀ, ਕਿਰਪਾ ਕਰੋ ਜੇ ਮੇਰਾ ਉੱਥੇ ਹੀ ਰਿਸ਼ਤਾ ਹੋ ਜਾਵੇ ਤੇ ਚੰਗੀ ਗੱਲ ਹੈ। ਇੱਦਾਂ ਕਹਿੰਦੀ ਮੈਂ ਅਰਦਾਸ ਕੀਤੀ। ਉਹ ਮਹਾਰਾਜ ਨੇ ਕੀ ਖੇਡ ਵਰਤਾਈ ਕਿ ਪੰਜ ਕੁ ਮਹੀਨੇ ਭੈਣ ਕਹਿੰਦੀ ਮੈਨੂੰ ਲੱਗੀ ਸ ਲੱਗਾ ਸਵਾ ਮਹੀਨਾ ਜਾਪ ਕਰਨ ਦਾ। ਪੰਜਾਂ ਮਹੀਨਿਆਂ ਬਾਅਦ ਮੈਂ ਫਿਰ ਆਰੰਭ ਕਰ ਲਿਆ। ਜਦੋਂ ਫਿਰ ਆਰੰਭ ਕੀਤਾ ਉਸ ਤੋਂ ਬਾਅਦ ਨਾ ਅਸੀਂ ਕੁਦਰਤੀ ਗੁਰੂ ਘਰ ਗਏ, ਸਾਰਾ ਪਰਿਵਾਰ ਮੈਨੂੰ ਵੀ ਲੈ ਕੇ ਗਏ ਤੇ ਉੱਥੇ ਗੁਰੂ ਘਰ ਗਏ ਤੇ ਉੱਥੇ ਉਹ ਉਹਨਾਂ ਦਾ ਜਿਹੜਾ ਮੇਰਾ ਸਹੁਰਾ ਸੀ ਉਹ ਉੱਥੇ ਮੈਨੂੰ ਮਿਲ ਗਿਆ। ਉਹ ਮੇਰੇ ਪਰਿਵਾਰ ਨੇ ਆਖਿਆ ਵੀ ਨਹੀਂ ਅਸੀਂ ਨਹੀਂ ਕਰਨ ਦੇਣੀ, ਗੱਲ ਨਹੀਂ ਕਰਨ ਦਿੱਤੀ ਮੈਨੂੰ, ਪਰ ਉਹ ਫਿਰ ਵੀ ਮੈਨੂੰ ਮਿਲਿਆ। ਉਹਨੇ ਆਖਿਆ ਵੀ ਨਹੀਂ ਅਸੀਂ ਗੱਲ ਕਰਨੀ ਹੈ ਬੱਚੀ ਨਾਲ। ਉਹਨੇ ਮੈਨੂੰ ਪੁੱਛਿਆ ਵੀ ਧੀਏ ਕੀ ਗਲਤੀ ਹੋਈ ਸੀ ਵੀ ਤੂੰ ਸਾਨੂੰ ਨਾ ਕਰ ਦਿੱਤੀ? ਕਹਿੰਦੀ ਮੈਂ ਹੱਥ ਜੋੜ ਕੇ ਨਾਲੇ ਰੋ ਕੇ ਇਹਨਾਂ ਨੂੰ ਆਖਿਆ ਵੀ ਮੈਂ ਨਹੀਂ ਨਾ ਆਖੀ, ਇਹ ਪਰਿਵਾਰ ਨੇ ਆਖੀ। ਫਿਰ ਖਾਲਸਾ ਜੀ ਗੁਰੂ ਮਹਾਰਾਜ ਨੇ ਏਡੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਨੇ ਵਰਤਾਈ, ਉਹ ਚਾਰ ਪੰਜ ਬੰਦੇ ਲੈ ਕੇ ਸਾਡੇ ਘਰ ਆਏ। ਉਹ ਚੰਗੇ ਮਤਲਬ ਸਹਿੰਦੇ ਸੀ ਪਰਿਵਾਰ, ਉਹਨਾਂ ਦੀ ਸਰਕਾਰੀ ਦਰਬਾਰੇ ਵੀ ਬਾਹਰ ਵਿੱਚ ਹੈਗੀ ਸੀਗੀ। ਉਹ ਫਿਰ ਖਾਲਸਾ ਜੀ ਉਹਨਾਂ ਨੇ ਮੇਰਾ ਹੱਥ ਮੰਗਿਆ, ਮੇਰੇ ਮੇਰਾ ਜਿਹੜਾ ਮਾਸੜ ਸੀ ਇਹਨੂੰ ਥੋੜ੍ਹਾ ਜਿਹਾ ਦਬਕਾਇਆ ਤੇ ਫਿਰ ਮਹਾਰਾਜ ਦੀ ਕਿਰਪਾ ਨਾਲ ਬਾਬਾ ਦੀਪ ਸਿੰਘ ਸਾਹਿਬ ਨੇ ਕਲਾ ਵਰਤਾਈ ਤੇ ਮੇਰਾ ਵਿਆਹ ਉੱਥੇ ਹੀ ਹੋ ਗਿਆ। ਇਹ ਕਹਿੰਦੀ ਮੈਂ ਇੰਨੀ ਸੁਖੀ ਹਾਂ, ਅੰਮ੍ਰਿਤ ਵੇਲੇ ਸਾਰੇ ਉੱਠ ਕੇ ਬਾਣੀ ਪੜ੍ਹਦੇ ਹਾਂ, ਨਾਮ ਜਪਦੇ ਹਾਂ, ਕੰਮਾਂ ਕਾਜਾਂ 'ਤੇ ਜਾਂਦੇ ਹਾਂ ਤੇ ਮੇਰੇ ਘਰ ਦੋ ਭੁਜੰਗੀ ਨੇ ਤੇ ਬਾਬਾ ਦੀਪ ਸਿੰਘ ਸਾਹਿਬ ਨੇ ਕਲਾ ਵਰਤਾਈ ਸੀਗੀ ਸੱਚੇ ਪਾਤਸ਼ਾਹ ਨੇ ਤੇ ਮਹਾਰਾਜ ਦੀ ਕਿਰਪਾ ਨਾਲ ਹੀ ਕਾਰਜ ਸਫਲੇ ਹੋਏ। ਤੇ ਉਹ ਭੈਣ ਦੱਸਦੀ ਆ, ਕਹਿੰਦੇ ਕੁਦਰਤੀ ਮੈਨੂੰ ਤੁਹਾਡੀਆਂ ਹੱਡ ਬੀਤੀਆਂ ਮਿਲ ਗਈਆਂ, ਉੱਥੋਂ ਮੈਂ ਨੰਬਰ ਲੈ ਕੇ ਤੇ ਫਿਰ ਤੁਹਾਨੂੰ ਮੈਂ ਕੀਤਾ ਫੋਨ ਤੇ ਤੁਹਾਨੂੰ ਇਹ ਹੱਡ ਬੀਤੀ ਸੁਣਾਈ। ਇਹ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਖਾਲਸਾ ਜੀ ਭੈਣ ਦੀ ਹੱਡ ਬੀਤੀ ਸੀਗੀ ਤੇ ਮਹਾਰਾਜ ਨੇ ਦਇਆ ਕੀਤੀ, ਵੇਖੋ ਕਿੱਡਾ ਵੱਡਾ ਕਾਰਜ ਸਫਲ ਕੀਤਾ। ਸੋ ਮਹਾਰਾਜ ਦੇ ਘਰ ਜਿਹੜਾ ਜਾਂਦਾ ਖਾਲਸਾ ਜੀ ਉਹਦੇ ਉੱਤੇ ਕਿਰਪਾ ਤੇ ਹੁੰਦੀ ਹੈ। ਮਹਾਰਾਜ ਦਇਆ ਕਰਦੇ ਕਰਦੇ ਹੱਡ ਬੀਤੀਆਂ ਸੱਚੇ ਪਾਤਸ਼ਾਹ ਫੇਰ ਹੀ ਬਣਦੀਆਂ ਜਦੋਂ ਕੋਈ ਸ਼ਰਧਾ ਭਾਵਨਾ ਦੇ ਨਾਲ ਉਹਨਾਂ ਦੇ ਚਰਨਾਂ ਕਮਲਾਂ ਨਾਲ ਜੁੜਦਾ ਹੈ। ਸੋ ਸੱਚੇ ਪਾਤਸ਼ਾਹ ਦਇਆ ਕਰਨ, ਮਿਹਰਾਂ ਕਰਨ। ਇਹ ਭੈਣ ਦੀ ਹੱਡ ਬੀਤੀ ਸੀ। ਉਹਨਾਂ ਨੇ ਖਾਲਸਾ ਜੀ ਮਹਾਰਾਜ ਦੀ ਕਿਰਪਾ ਨਾਲ ਹੁਣ ਹੱਡ ਬੀਤੀਆਂ ਸੁਣੀਆਂ, ਸ਼ਹੀਦੀ ਦੇਗਾਂ ਵੀ ਕਰਾਉਂਦੇ ਕਿ ਮਹਾਰਾਜ ਮੇਰੇ ਬੱਚਿਆਂ ਨੂੰ ਗੁਰਸਿੱਖੀ ਜੀਵਨ ਹੀ ਬਖਸ਼ਣ। ਅੱਗੇ ਸਾਡੀ ਜਿਹੜੀ ਕੁੱਲ ਚੱਲੀ ਹੈ ਉਹ ਵੀ ਬਾਬਾ ਦੀਪ ਸਿੰਘ ਸਾਹਿਬ ਦੇ ਚਰਨੀ ਲੱਗੇ, ਸ਼ਹੀਦਾਂ ਦੇ ਚਰਨੀ ਲੱਗੇ, ਗੁਰੂ ਕਲਗੀਧਰ ਮਹਾਰਾਜ ਦੇ ਪੁੱਤ ਬਣਨ। ਤੇ ਇਹ ਖਾਲਸਾ ਜੀ ਹਰ ਹਫ਼ਤੇ ਦਾਸ ਨੂੰ ਮਾਇਆ ਭੇਜ ਦਿੰਦੇ ਆ ਵੀ ਸਾਡੀ ਸ਼ਹੀਦੀ ਦੇਗ ਕਰਾ ਦਿਓ। ਤੇ ਮਹਾਰਾਜ ਨੇ ਏਡੀ ਵੱਡੀ ਕਲਾ ਵਰਤਾਈ, ਸੁਣਦੇ ਨੇ ਹੱਡ ਬੀਤੀਆਂ ਤੇ ਕਹਿੰਦੇ ਮੇਰੇ ਨਾਲ ਏਡੀ ਵੱਡੀ ਗੱਲ ਹੋਈ, ਬਾਬਾ ਦੀਪ ਸਿੰਘ ਸਾਹਿਬ ਨੇ ਮੇਰਾ ਉੱਥੇ ਹੀ ਜੋੜਤਾ, ਨਹੀਂ ਤੇ ਕੋਈ ਆਸ ਹੀ ਨਹੀਂ ਸੀ, ਉਹਨਾਂ ਨੇ ਮੇਰੇ ਤੇ ਇੰਨਾ ਤਸ਼ੱਦਦ ਕੀਤਾ। ਤੇ ਭੈਣ ਕਹਿੰਦੀ ਇੱਥੇ ਆ ਕੇ ਹੁਣ ਮੈਂ ਜਾਂਦੀ ਹਾਂ, ਉਹ ਨਹੀਂ ਕਦੇ ਮੇਰੇ ਕੋਲ ਆਏ, ਕਦੇ ਨਹੀਂ ਮੈਨੂੰ ਮਿਲੇ। ਤੇ ਮਹਾਰਾਜ ਦੀ ਕਿਰਪਾ ਸਦਕਾ ਸੱਚੇ ਪਾਤਸ਼ਾਹ ਨੇ ਬੜੀ ਵੱਡੀ ਮੇਰੇ ਤੇ ਕਿਰਪਾ ਕੀਤੀ। ਜਿੰਨੇ ਦੁੱਖ ਮੈਂ ਭੋਗੇ ਸੀਗੇ ਮਾਂ ਪਿਓ ਤੋਂ ਬਿਨਾਂ, ਓਨੇ ਸੁੱਖ ਮੈਨੂੰ ਬਾਬਾ ਦੀਪ ਸਿੰਘ ਸਾਹਿਬ ਨੇ ਹੁਣ ਬਖਸ਼ੇ।
ਸੋ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਕਿਰਪਾ ਕਰਦੇ ਆ। ਮਹਾਰਾਜ ਦੇ ਚਰਨਾਂ ਕਮਲਾਂ ਨਾਲ ਜੁੜਿਆ ਕਰੀਏ, ਨਾਮ ਜਪਿਆ ਕਰੀਏ, ਮਹਾਰਾਜ ਦੇ ਦਰਸ਼ਨ ਕਰਨ ਜਾਇਆ ਕਰੀਏ। ਖਾਲਸਾ ਜੀ, ਵੇਖੋ ਬਾਹਰਲੇ ਲੋਕ ਤੇ ਜੇ ਹਫ਼ਤਾ ਕੰਮ ਕਰਦੇ ਆ ਤੇ ਵੀਕਐਂਡ ਤੇ ਜਾਂਦੇ ਆ, ਪਰ ਸਾਡੇ ਲੋਕ ਤੇ ਕਈ ਮੱਸਿਆ ਮੱਸਿਆ ਤੇ ਹੀ ਜਾਂਦੇ ਆ। ਇੱਥੇ ਸਾਨੂੰ ਰੋਜ਼ ਮਹਾਰਾਜ ਦੇ ਦਰਸ਼ਨ ਕਰਨ ਜਾਣਾ ਚਾਹੀਦਾ। ਅੱਜ ਜਿਹੜੀ ਸਤਿਗੁਰਾਂ ਦੇ ਘਰਾਂ 'ਚ ਬੇਅਦਬੀ ਹੋ ਰਹੀ ਹੈ, ਕੋਈ ਅੰਗ ਮਹਾਰਾਜ ਦੇ ਪਾੜ ਰਿਹਾ, ਸਾਡੀਆਂ ਕਰਤੂਤਾਂ ਕਰਕੇ ਆ, ਕਿਉਂਕਿ ਅਸੀਂ ਮਹਾਰਾਜ ਦੇ ਦਰਬਾਰ ਤੱਕ ਨਹੀਂ ਜਾਂਦੇ, ਕਦੇ ਦਰਸ਼ਨ ਤਾਂ ਕਰਨ ਤੱਕ ਨਹੀਂ ਗਏ। ਵੇਖਣਾ ਉੱਥੇ ਕੀ ਆ, ਮਹਾਰਾਜ ਨੂੰ ਛੱਡ ਕੇ ਕਈ ਖਾਲਸਾ ਜੀ ਖੁੱਲ੍ਹੇ ਦਰਬਾਰ ਛੱਡ ਕੇ ਆ ਜਾਂਦੇ ਆ। ਸੋ ਇਸ ਕਰਕੇ ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਦਇਆ ਕਰਨ, ਸਾਨੂੰ ਮੱਤ ਆ ਜਾਵੇ, ਅਸੀਂ ਪੂਰੇ ਸਤਿਗੁਰਾਂ ਦੇ ਚਰਨੀ ਲਾ ਕੇ ਪਾਰ ਉਤਾਰਾ ਆਪਣਾ ਕਰਾ ਲਈਏ। ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।